ਲੀਡਰਸ਼ਿਪ ਦਰਜਾ ਬਦਰਜਾ ਸਾਰੇ ਵਰਕਰ ਸਾਹਿਬਾਨ ਦਾ ਰਾਜਪੁਰਾ ਉਰੇ।
ਸੀ। ਜਦੋਂ ਕਿ ਇੱਕ ਬੰਦੇ ਨੂੰ ਰਾਸ਼ਨ ਲੈਣ ਜਾਣ ਦੀ ਵੀ ਦਿੱਕਤ ਆਉਂਦੀ ਸੀ, ਪਰ ਰਾਜਪੁਰਾ ਵਿੱਚ ਖੁੱਲ੍ਹੇਆਮ ਸ਼ਰਾਬ ਵਿਕ ਰਹੀ ਸੀ। ਉਸ ਤੋਂ ਇਲਾਵਾ ਰਾਜਪੁਰਾ ਸ਼ਹਿਰ, ਲੋਕ ਕਹਿੰਦੇ ਸੀ ਕਿ ਜਦੋਂ ਟੀਵੀ ਖੋਲ੍ਹਦੇ ਆ ਜਾਂ ਅਖਬਾਰ ਪੜ੍ਹਦੇ ਆ, ਸਭ ਤੋਂ ਪਹਿਲਾਂ ਉੱਥੇ ਰਾਜਪੁਰਾ ਸ਼ਹਿਰ ਹੀ ਚਮਕਦਾ ਹੈ। ਇਹੋ ਜਿਹਾ ਰਾਜਪੁਰਾ ਸ਼ਹਿਰ ਵਿੱਚ ਕੀ ਹੈ? ਰਾਜਪੁਰਾ ਸ਼ਹਿਰ ਵਿੱਚ ਕੀ ਸੀ? ਸਭ ਤੋਂ ਵੱਧ ਮਾਈਨਿੰਗ, ਸੱਟਾ, ਜੂਆ, ਨ- ਜਿੰਨੇ ਵੀ ਨਜਾਇਜ਼ ਕੰਮ ਹੈ, ਉਹ ਰਾਜਪੁਰਾ ਸ਼ਹਿਰ ਵਿੱਚ ਹੁੰਦੇ ਨੇ। ਸਾਥੀਓ, ਤੁਹਾਨੂੰ ਵੀ ਪਤਾ ਹੈ ਕਿ ਜੇ ਪੋਲੀਟੀਕਲ ਸਰਪ੍ਰਸਤੀ ਹੇਠ ਉਹਨਾਂ ਦਾ ਆਸ਼ੀਰਵਾਦ ਨਾ ਹੋਵੇ ਤਾਂ ਮੰਦਰ ਚੋਂ ਕਹਿੰਦੇ ਚ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਚੋਰ ਚੱਪਲ ਵੀ ਨਹੀਂ ਚੱਕ ਸਕਦਾ। ਇੱਥੇ ਸਾਰਾ ਕੰਮ ਪੋਲੀਟੀਕਲ ਸਰਪ੍ਰਸਤੀ ਦੇ ਹੇਠ ਹੋ ਰਿਹਾ ਹੈ, ਜਿਹੜਾ ਕਿ ਰਾਜਪੁਰਾ ਸ਼ਹਿਰ ਸਾਰਾ ਜਾਣਦਾ ਹੈ ਵੀ ਇਹ ਕੌਣ ਕਰ ਰਿਹਾ ਹੈ। ਸਾਡੇ ਇੱਥੇ ਸ਼ਰਾਬ ਦੀਆਂ ਫੈਕਟਰੀਆਂ ਚੱਲ ਰਹੀਆਂ ਨੇ। ਰਾਜਪੁਰਾ ਵਿੱਚ ਕਦੇ ਨਕਲੀ ਸ਼ਰਾਬ ਫੜੀ ਗਈ, ਕਦੇ ਸੱਟੇ ਦੀਆਂ ਸੱਟੇ ਦੇ ਅੱਡਿਆਂ ਕਰਕੇ ਕਰੋਨਾ ਫੈਲ ਗਿਆ।
ਦੀ ਹਿੰਮਤ ਦੇਖੋ ਕਿ ਉਹਨਾਂ ਨੇ ਇੱਕ
ਸਭ ਤੋਂ ਪਹਿਲਾਂ ਗੁਰੂ ਵੱਲੋਂ ਬਖਸ਼ੀ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਕੰਮ ਐਡੇ ਨਿਕੰਮੇ ਕੀਤੇ ਆ ਕਾਂਗਰਸ ਔਰ ਅਕਾਲੀਆਂ ਨੇ। ਸ਼ਰਾਬ ਮਾਫੀਆ ਇਹਨਾਂ ਦਾ, ਟਰਾਂਸਪੋਰਟ ਮਾਫੀਆ ਇਹਨਾਂ ਦਾ, ਕੇਬਲ ਮਾਫੀਆ ਇਹਨਾਂ ਦਾ, ਆ ਪਿੱਛੇ ਜੇ ਇੱਕ ਮੈਡੀਕਲ ਮਾਫੀਆ ਵੀ ਬਣਾ ਲਿਆ ਇਹਨਾਂ ਨੇ ਕਰੋਨਾ ਦੇ ਵਿੱਚ। ਹਰ ਜਗ੍ਹਾ ਇਹਨਾਂ ਦਾ ਮਾਫੀਆ। ਮੈਂ ਨਾ
ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਰਾਜਪੁਰਾ ਦੇ ਵਿੱਚ ਅਸੀਂ ਇੱਥੇ ਜੀ ਪ੍ਰਦਰਸ਼ਨ ਕੀਤਾ, ਰੋਸ ਪ੍ਰਗਟ ਕੀਤਾ। ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਸ਼ਰਾਬ ਦੀਆਂ ਫੈਕਟਰੀਆਂ ਪਹਿਲਾਂ ਘਨੌਰ ਵਿਧਾਨ ਸਭਾ 'ਚ ਔਰ ਕੱਲ੍ਹ ਰਾਜਪੁਰਾ ਵਿਧਾਨ ਸਭਾ ਦੇ ਵਿੱਚ ਫੜੀ ਗਈ ਹੈ, ਜਿਹਦੇ ਵਿੱਚ ਇਹ ਸਾਫ਼ ਔਰ ਸਪਸ਼ਟ ਸੰਕੇਤ ਨੇ ਕਿ ਕੈਪਟਨ ਸਾਹਿਬ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦਾ ਥਾਪੜਾ, ਪਰਨੀਤ ਕੌਰ ਜੀ ਉੱਥੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦਾ ਥਾਪੜਾ ਔਰ ਉਹਨਾਂ ਦੇ ਅੱਗੇ ਚੇਲੇ ਬਾਲ ਕੇ ਹਰਦਿਆਲ ਕੰਬੋਜ ਜਿਹੜੇ ਮੌਜੂਦਾ ਐਮਐਲਏ ਨੇ ਰਾਜਪੁਰੇ ਦੇ, ਔਰ ਇਸ ਤੋਂ ਇਲਾਵਾ ਘਨੌਰ ਦਾ ਐਮਐਲਏ ਜਿਹੜਾ ਠੇਕੇਦਾਰ ਮਦਨ ਲਾਲ ਆ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਸ਼ਰਾਬ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ, ਨੇੜੇ ਤੇੜੇ ਹਰਿਆਣਾ ਦੇ ਵਿੱਚ, ਯੂਪੀ ਦੇ ਵਿੱਚ ਜਾ ਰਹੀ ਆ। ਔਰ ਜਿਹੜੇ ਪਹਿਲਾਂ ਤਰਨਤਾਰਨ, ਬਟਾਲਾ, ਅੰਮ੍ਰਿਤਸਰ ਦੇ ਵਿੱਚ ਇੱਕ ਸੌ ਉਨੱਤੀ ਮੌਤਾਂ ਹੋਈਆਂ, ਉਹ ਵੀ ਇਹ ਸਾਬਤ ਹੋ ਗਿਆ ਸੀ ਕਿ ਉਹ ਸ਼- ਉਹ ਇੱਥੋਂ ਦੀ ਸ਼ਰਾਬ ਸੀਗੀ, ਘਨੌਰ ਦੀ ਔਰ ਰਾਜਪੁਰੇ ਦੀ ਸ਼ਰਾਬ ਬਣੀ ਹੋਈ ਸੀਗੀ। ਸੋ ਅੱਜ ਅਸੀਂ ਪ੍ਰੋਟੈਸਟ ਕੀਤਾ ਔਰ ਮੰਗ ਕੀਤੀ ਆ ਕਿ ਕੈਪਟਨ ਸਾਹਿਬ, ਇਹ ਤਾਂ ਸਾਨੂੰ ਪਤਾ ਵੀ ਤੁਹਾਡੇ ਅੱਲੇ ਪੱਲੇ ਕੱਖ ਨਹੀਂ, ਸੋ ਤੁਸੀਂ ਕੁਛ ਨਹੀਂ ਕਰਨ ਜੋਗੇ, ਕਿਸਾਨਾਂ ਲਈ ਵੀ ਤੁਸੀਂ ਕੁਛ ਨਹੀਂ ਕੀਤਾ। ਇਹ ਤੁਸੀਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਸਮ ਖਾਧੀ ਸੀ ਕਿ ਮੈਂ ਚਾਰ ਹਫ਼ਤਾ ਨਸ਼ਾ ਖਤਮ ਕਰ ਦੂੰ, ਇਹ ਵੀ ਕੁਛ ਨਹੀਂ ਕਰ ਸਕਦੇ। ਇੱਕ ਬੇਨਤੀ ਆ ਕਿ ਜੇ ਤੁਸੀਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਬਚਾਉਣਾ ਚਾਹੁੰਦੇ ਹੋ, ਜੇ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਪਿਆਰ ਕਰਦੇ ਹੋ, ਜੇ ਤੁਸੀਂ ਪੰਜਾਬ ਦੀਆਂ ਮਾਵਾਂ ਬਜ਼ੁਰਗਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਨਹੀਂ ਦੇਖਣਾ ਚਾਹੁੰਦੇ, ਤਾਂ ਇਹ ਜਿਹੜੇ ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ ਤੁਹਾਡੇ ਐਮ ਐਲ ਏ ਨੇ, ਇਹਨਾਂ ਦੇ ਹਿੱਸੇਦਾਰ ਨੇ, ਇਹਨਾਂ ਤੇ ਕਾਰਵਾਈ ਕਰੋ। ਇਕੱਲਾ ਇੱਕ ਐਸਓ ਸਸਪੈਂਡ ਕਰਕੇ ਗੱਲ ਨਹੀਂ ਬਣਨੀ। ਇਸ ਕਰਕੇ ਬੇਨਤੀ ਹੈ ਕਿ ਤੁਸੀਂ ਸਰਕਾਰ ਦੇ ਹੈੱਡ ਹੋ, ਤੁਰੰਤ ਕਾਰਵਾਈ ਕਰੋ। ਅਗਰ ਤੁਸੀਂ ਨਹੀਂ ਕਾਰਵਾਈ ਕਰਦੇ, ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਨਕਲੀ ਸ਼ਰਾਬ ਨਾਲ ਮਰਨ ਵਾਲੇ ਧੀਆਂ ਪੁੱਤਾਂ ਦੇ ਕਾਤਲ ਤੁਸੀਂ ਹੋ ਕੈਪਟਨ ਸਾਹਿਬ, ਤੁਸੀਂ ਹੋ ਇਹਦੇ ਜ਼ਿੰਮੇਵਾਰ। ਸੋ ਇਸ ਕਰਕੇ ਬੇਨਤੀ ਹੈ ਕਿ ਕਾਰਵਾਈ ਕਰੋ ਔਰ ਸਖਤ ਤੋਂ ਸਖਤ ਕਾਰਵਾਈ ਕਰੋ।
Thank you very much.
ਜਿਹੜਾ ਪ੍ਰੋਟੈਸਟ ਹੈ ਜੀ, ਇਹ ਪਤਾ ਹੀ ਆ ਸਾਰਿਆਂ ਨੂੰ ਪਤਾ ਵੀ ਜਿੰਨੀ ਵੀ ਪੰਜਾਬ ਦੇ ਵਿੱਚ ਨਕਲੀ ਸ਼ਰਾਬ ਗਈ ਆ, ਉਹ ਹਰਦਿਆਲ ਸਿੰਘ ਕੰਬੋਜ, ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਅਤੇ ਮਦਨ ਲਾਲ ਜਲਾਲਪੁਰ ਵੱਲੋਂ ਕੀਤੀ ਭੇਜੀ ਜਾ ਰਹੀ ਹੈ। ਪਹਿਲਾਂ ਵੀ ਇੱਕ ਸੌ ਉਨਤਾਲੀ ਮੌਤਾਂ ਬਟਾਲੇ 'ਚ, ਤਰਨਤਾਰਨ 'ਚ ਐਂਡ ਅੰਮ੍ਰਿਤਸਰ 'ਚ ਜਿਹੜੀਆਂ ਹੋਈਆਂ, ਇਹਨਾਂ ਦੀ ਵਜ੍ਹਾ ਕਰਕੇ ਹੋਈਆਂ। ਕੋਈ ਪਰਚੇ ਦਰਜ ਨਹੀਂ ਕੀਤੇ ਗਏ। ਉੱਥੇ ਇੱਕ ਸੌ ਉਨਤਾਲੀ ਲੋਕਾਂ ਦੀ ਡੈਥ ਹੋਈ ਆ ਐਂਡ ਦੋ ਸੌ ਲੋਕ ਇੱਦਾਂ ਦੇ ਆ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਆ, ਅਤੇ ਉਹਦੇ ਵਿੱਚੋਂ ਤਿੰਨ ਸੌ ਸਾਢੇ ਤਿੰਨ ਸੌ ਲੋਕ ਇੱਦਾਂ ਦੇ ਆ ਜਿਨ੍ਹਾਂ ਦੀਆਂ ਕਿਡਨੀਆਂ ਖਰਾਬ ਹੋ ਗਈਆਂ। ਉਹ ਸਾਰੀ ਹੀ ਸਰਪ੍ਰਸਤੀ ਮਹਾਰਾਣੀ ਪ੍ਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੀ ਹੈਗੀ ਆ। ਇਹਨਾਂ ਦੋਵੇਂ ਬੰਦਿਆਂ ਨੂੰ, ਦੋਵੇਂ ਸਾਡੂ ਹੈਗੇ ਆ ਵਿੱਚ, ਦੋਵਾਂ ਨੇ ਨਸ਼ੇ ਦੀਆਂ ਫੈਕਟਰੀਆਂ ਜਿਹੜੀਆਂ ਪਹਿਲਾਂ ਘਨੌਰ ਫੜੀ ਗਈ, ਹੁਣ ਰਾਜਪੁਰੇ 'ਚ ਫੜੀ ਗਈ, ਜਿਨ੍ਹਾਂ ਦੇ ਅੱਜ ਆਮ ਆਦਮੀ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕਰਦੇ ਹੋਏ ਅਤੇ ਇਹਨਾਂ ਲੋਕਾਂ ਨੂੰ ਨੱਥ ਪਾਉਣ ਲਈ ਅਤੇ ਪਰਚੇ ਦਰਜ ਕਰਨ ਲਈ ਅਤੇ ਰੋਸ ਮਾਰਚ ਕੀਤਾ ਅਤੇ ਉਹਨਾਂ ਦੇ ਪੁਤਲੇ ਸਾੜੇ ਗਏ। ਇਹ ਸ਼ਰਾਬ ਨੂੰ ਸ਼ਰਾਬ ਨੂੰ ਅਤੇ ਰਾਜਪੁਰੇ ਦੇ ਵਿਕਾਸ ਨੂੰ, ਜਿਹੜਾ ਰਾਜਪੁਰੇ ਦਾ ਇੱਕ ਕਰੋੜਾਂ ਰੁਪਈਏ ਦਾ ਵਿਕਾਸ ਦੱਸਦਾ, ਇੱਥੇ ਕੱਖ ਵਿਕਾਸ ਨਹੀਂ ਹੋਇਆ। ਰਾਜਪੁਰਾ ਇੱਕ ਇਹੋ ਜਿਹਾ ਸ਼ਹਿਰ ਸੀਗਾ ਜੋ ਕਿ ਫੈਕਟਰੀ ਦੀ ਹੱਬ ਸੀਗੀ। ਗਗਨ ਦਾ ਸਾਈਕਲ ਫੈਕਟਰੀ ਸੀਗੀ, ਆਮ ਬਹੁਤ ਫੈਕਟਰੀਆਂ ਸੀਗੀਆਂ ਜਿਹੜੀਆਂ ਇਹਨੇ ਆਉਣ ਸਾਰੇ ਬੰਦ ਕਰਾਤੀਆਂ ਅਤੇ ਪੂਰੇ ਪੰਜਾਬ ਦੇ ਵਿੱਚ ਤਸਕਰਾ ਇਹ ਦਾਰੂ ਦਾ, ਸ਼ਰਾਬ ਦਾ ਤਸਕਰਾ, ਨਜਾਇਜ਼ ਸ਼ਰਾਬ ਕੱਢ ਕੇ ਵੇਚਦੇ ਆ ਜੀ। Thank you.
Madam Preeti Malhotra ji, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਦੇਖੋ, ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਕਿ ਜਿਹੜੀਆਂ ਇਹ ਦੋ ਸਰਕਾਰਾਂ ਨੇ, ਅਕਾਲੀ ਤੇ ਕਾਂਗਰਸ, ਦੋਨਾਂ ਭਾਈਵਾਲ ਨੇ। ਅਕਾਲੀ ਸਰਕਾਰ ਦੇ ਰਾਜ ਦੇ ਵਿੱਚ ਚਿੱਟੇ ਦਾ ਦਰਿਆ ਵਗ ਜਾਂਦਾ ਹੈਗਾ ਤੇ ਕਾਂਗਰਸੀਆਂ ਦੇ ਰਾਜ ਦੇ ਵਿੱਚ ਜ਼ਹਿਰੀਲੀ ਸ਼ਰਾਬ। ਮਿਨਿਸਟਰ ਬੱਚਿਆਂ ਨੂੰ ਪਤਾ ਹੈਗਾ ਕਿ ਕਿ ਇਹਨਾਂ ਦੇ ਵਿੱਚ ਹਰਦਿਆਲ ਕੰਬੋਜ ਜੀ, ਮਦਨ ਜਿਹੜੇ ਘਨੌਰ ਦੇ ਐਮ ਐਲ ਏ ਨੇ ਆਪਣੇ ਮਦਨ ਲਾਲ ਜਲਾਲਪੁਰ ਜੀ, ਉਹਨਾਂ ਦਾ ਹੱਥ ਹੈ। ਪਰ ਕੀ ਕਹਿੰਦੇ ਨੇ, ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਕੈਪਟਨ ਸਾਹਿਬ ਪਤਾ ਨਹੀਂ ਕਿਹੜੀ ਨੀਂਦ ਸੁੱਤੇ ਪਏ ਨੇ। ਉਹਨਾਂ ਦੇ ਮੰਤਰੀਆਂ ਦੇ ਸਾਫ਼ ਹੱਥ ਆਉਂਦੇ ਨੇ, ਚਾਹੇ ਉਹ ਧਰਮਸੋਤ ਦਾ ਮਾਮਲਾ ਸੀਗਾ, ਐਸੀ ਜਿਹੜੇ ਉਹ ਘੋਟਾਲੇ ਸੀ, ਵਜ਼ੀਫਾ ਘੋਟਾਲੇ ਸੀਗੇ, ਉਹਨਾਂ ਦੇ ਵਿੱਚ ਵੀ ਉਹਨਾਂ ਨੇ ਸਾਰਿਆਂ ਨੂੰ, ਆਪਣੇ ਮੰਤਰੀਆਂ ਨੂੰ ਕਲੀਨ ਚਿੱਟਾਂ ਦਿੱਤੀਆਂ ਹੋਈਆਂ ਨੇ। ਤੇ ਮੈਂ ਇਹ ਕਹਿੰਦੀ ਹਾਂ ਕਿ ਸਾਨੂੰ ਇਹ ਸਰਕਾਰਾਂ ਦਾ ਕੀ ਫਾਇਦਾ ਜਿਨ੍ਹਾਂ ਨੇ ਸਾਡੀ ਜਵਾਨੀ ਤੇ ਕਿਸਾਨੀ ਦੋਨਾਂ ਨੂੰ ਸੜਕਾਂ ਤੇ ਰੋਲ ਦਿੱਤਾ। ਜਵਾਨੀ ਸਾਡੀ ਨਸ਼ਿਆਂ ਦੇ ਵਿੱਚ ਰੋਲਤੀ ਇਹਨਾਂ ਨੇ, ਕਿਸਾਨੀ ਸਾਡੀ ਸੜਕਾਂ ਤੇ ਰੁਲੀ ਪਈ ਹੈ। ਤੁਹਾਡੇ ਸਾਹਮਣੇ ਹੈ ਕਿਸਾਨਾਂ ਦੇ ਜਿਹੜੇ ਧਰਨੇ ਲੱਗ ਰਹੇ ਨੇ ਦਿੱਲੀ ਦੇ ਵਿੱਚ, ਬਹੁਤ ਬੁਰਾ ਹਾਲ ਹੋ ਰਿਹਾ। ਤੇ ਪਰ ਮੈਂ ਇਹਨਾਂ ਸਰਕਾਰਾਂ ਨੂੰ ਇਹੀ ਕਹੂੰਗੀ ਕਿ ਜਿਹੜੇ ਇਹ ਦੋ ਐਮ ਐਲ ਏ ਦੇ ਨਾਮ ਆ ਰਹੇ ਨੇ, ਇਹਨਾਂ ਨੂੰ ਬਾਈਕਾਟ ਕਰੋ, ਇਹਨਾਂ ਮਤਲਬ ਬਰਖਾਸਤ ਕਰੋ ਇਹਨਾਂ ਨੂੰ ਇਹਨਾਂ ਦੇ ਕੈਬਨਿਟ ਮਿਨਿਸਟਰੀ ਤੋਂ।
ਮਤਲਬ ਬਿਲਕੁਲ, ਅ, ਦੇਖੋ, ਅ, ਮੈਂ ਤਾਂ ਪੰਜਾਬੀਆਂ ਅੱਗੇ ਇਹੀ ਅਪੀਲ ਕਰੂੰਗੀ, ਸਾਰੇ ਇਕਜੁੱਟ ਹੋ ਜਾਓ। ਅਸੀਂ ਅ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੂੰ ਵਧੀਆ ਆਪਾਂ ਅ, ਮਜ਼ਾ ਅ, ਸਬਕ ਸਿਖਾਵਾਂਗੇ, ਇਹਨਾਂ ਨੂੰ ਦੱਸਾਂਗੇ ਕਿ ਅ, ਇਹ ਹੁਣ ਕੀ ਕਹਿੰਦੇ ਨੇ, ਅਸੀਂ ਇਹਨਾਂ ਦੇ ਡਿਪੈਂਡ ਨਹੀਂ ਹੈ ਇਹਨਾਂ ਸਰਕਾਰਾਂ ਦੇ ਉੱਤੇ। ਅਸੀਂ ਅ, ਨਸ਼ੇ ਨੂੰ ਵੀ ਕ- ਬੰਦ ਕਰਾਂਗੇ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਨ- ਨਸ਼ਾ ਵੀ ਬੰਦ ਕਰਾਂਗੇ ਔਰ ਅ, ਜਿਹੜੇ ਕੀ ਕਹਿੰਦੇ ਨੇ ਗ- ਕ- ਕ- ਗਲਤ ਕ- ਕਾਰੋਬਾਰ ਹੋ ਰਹੇ ਨੇ ਜਾਂ ਕੋਈ ਮਤਲਬ ਸੁਣਵਾਈ ਨਹੀਂ ਹੋ ਰਹੀ ਗਰੀਬ ਲੋਕਾਂ ਦੀ, ਉਹ- ਉਹ- ਉੱਥੇ ਸੁਣਵਾਈ ਹੋਊਗੀ ਔਰ ਵਿਕਾਸ ਕਰਕੇ ਦਿਖਾਵਾਂਗੇ। ਇਹਨਾਂ ਦੇ ਕੋਈ ਵਿਕਾਸ ਨਹੀਂ ਹੈਗੇ। ਵਿਕਾਸ ਤਾਂ ਅਸਲੀ ਅਸੀਂ ਦੱਸਾਂਗੇ ਕਿ ਅ, ਵਿਕਾਸ ਹੁੰਦੇ ਕੀ ਨੇ, ਜੋ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਵਿਕਾਸ ਕੀਤੇ ਨੇ, ਉਹ ਅਸੀਂ ਇੱਥੇ ਪੰਜਾਬ ਦੇ ਵਿੱਚ ਵਿਕਾਸ ਕਰਾਂਗੇ।
ਦੇਖੋ, ਬਹੁਤ ਸ਼ਰਮ ਦੀ ਗੱਲ ਹੈ, ਜਿਹੜਾ ਪੰਜਾਬ ਹੈਗਾ ਪੰਜ ਦਰਿਆਵਾਂ ਦਾ ਜਿਹੜਾ ਸੀਗਾ ਗਿਣਿਆ ਦਾ, ਮਤਲਬ ਇਹ ਆਪਣਾ ਸੂਬਾ ਸੀਗਾ। ਅੱਜ ਪੰਜਾਬ ਦੇ ਵਿੱਚ ਛੇਵਾਂ ਦਰਿਆ ਚੱਲ ਗਿਆ, ਜਿਹੜਾ ਨਸ਼ੇ ਦਾ ਦਰਿਆ ਹੈਗਾ। ਕੈਪਟਨ ਸਾਹਿਬ ਨੇ ਸਰਕਾਰ ਬਣਨ ਤੋਂ ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਕਿਹਾ ਸੀਗਾ ਕਿ ਜਿਹੜੇ ਨਸ਼ੇ ਚੱਲਦੇ ਨੇ ਅਕਾਲੀ ਸਰਕਾਰ ਦੇ ਵਿੱਚ, ਮੈਂ ਹਫ਼ਤੇ ਦੇ ਵਿੱਚ ਬੰਦ ਕਰ ਦੂੰਗਾ। ਪਰ ਬੰਦ ਦਾ ਕੀ ਹੋਣੇ ਸੀਗੇ, ਦਿਨੋਂ ਦਿਨ ਨਸ਼ਾ ਵੱਧਦਾ ਜਾ ਰਿਹਾ ਹੈ। ਰਾਜ ਸਾਡੇ ਰਾਜਪੁਰੇ ਵਾਸਤੇ ਸ਼ਰਮ ਦੀ ਗੱਲ ਹੈ। ਸਾਡਾ ਜਿਹੜਾ ਰਾਜਪੁਰਾ ਹੈਗਾ, ਗੇਟਵੇ ਆਫ ਪੰਜਾਬ ਗਿਣਿਆ ਜਾਂਦਾ ਸੀਗਾ। ਅੱਜ ਕੀ ਹੈ, ਰਾਜਪੁਰੇ ਦਾ ਨਾਮ ਬਦਨਾਮ ਹੋ ਰਿਹਾ ਕਿ ਜਾਅਲੀ ਕਾਗਜ਼ ਦੇ ਦੇਸੀ ਦਾਰੂ, ਡੁਪਲੀਕੇਟ ਦਾਰੂ ਮਾਈਨਿੰਗ ਦੇ ਨੰਬਰ ਵਨ 'ਤੇ ਗਿਣਿਆ ਜਾਂਦਾ ਹੈਗਾ। ਸਾਡੇ ਰਾਜਪੁਰੇ ਦੇ ਵਿੱਚ ਇਹ ਤੀਜੀ ਫੈਕਟਰੀ ਫੜੀ ਗਈ ਹੈ। ਬਹੁਤ ਹੀ ਸ਼ਰਮ ਦੀ ਗੱਲ ਹੈ। ਪਹਿਲੀ ਫੈਕਟਰੀ ਸਾਡੀ ਫੜੀ ਗਈ ਸੀਗੀ ਸਹਿਜਖੜੀ ਰੋਡ 'ਤੇ, ਜਿਹਦਾ ਗਰੋਵਰ, ਦੀਪੇਸ਼ ਗਰੋਵਰ ਮਾਲਕ ਸੀਗਾ। ਦੋ ਮਹੀਨੇ ਪਹਿਲਾਂ ਜ਼ਮਾਨਤ ਹੋ ਕੇ ਦੁਬਾਰਾ ਆਇਆ, ਆਂਦੇ ਹੀ ਦੁਬਾਰਾ ਫਿਰ ਫੈਕਟਰੀ ਲਾ ਲਈ। ਇਹ ਜਿਹੜੀ ਫੈਕਟਰੀ ਫੜੀ ਗਈ ਹੈ, ਸਕਾਲਰ ਸਕੂਲ ਫੜੀ ਗਈ ਹੈ। ਇੱਕ ਫੈਕਟਰੀ ਸਾਡੀ ਫੜੀ ਗਈ ਹੈਗੀ ਹੈ ਸ਼ੰਭੂ ਦੇ ਨੇੜੇ। ਦੇਖੋ, ਜਿਹੜਾ ਰਾਜਪੁਰੇ ਦਾ ਸਰਾਊਂਡਿੰਗ ਏਰੀਆ ਹੈਗਾ ਦਸ ਕਿਲੋਮੀਟਰ ਦਾ, ਤੀਜੀ ਫੈਕਟਰੀ ਫੜੀ ਗਈ ਹੈ। ਜਿਹੜੀ ਫੈਕਟਰੀਆਂ ਨੇ, ਇਹ ਫੈਕਟਰੀਆਂ ਬਿਨਾਂ ਪੋਲੀਟੀਕਲ ਆਸ਼ੀਰਵਾਦ ਤੋਂ ਨਹੀਂ ਚੱਲ ਸਕਦੀਆਂ। ਜੇ ਸ਼ਹਿਰ ਦੇ ਵਿੱਚ ਕੋਈ ਨਕਲੀ ਦਾਰੂ ਵੀ ਵੇਚਦਾ ਹੈ, ਡੁਪਲੀਕੇਟ ਦਾਰੂ ਵੇਚਦਾ ਹੈ ਜਾਂ ਬਲੈਕ ਕਰਦਾ ਹੈਗਾ, ਉਹਦੇ ਬਾਰੇ ਪੁਲਿਸ ਨੂੰ ਪਤਾ ਹੁੰਦਾ ਹੈ ਕਿ ਕੌਣ ਬੰਦਾ ਕੀ ਕਰ ਰਿਹਾ ਹੈਗਾ। ਕੀ ਪ- ਪੁਲਿਸ ਪ੍ਰਸ਼ਾਸਨ ਨੂੰ ਨਹੀਂ ਪਤਾ ਕਿ ਕੌਣ ਦਾਰੂ ਵੇਚ ਰਿਹਾ, ਕੌਣ ਬਣਾ ਰਿਹਾ? ਸਭ ਕੁਝ ਪਤਾ ਹੈਗਾ। ਜਿਹੜੇ ਸਾਡੇ ਰਾਜਪੁਰੇ ਦੇ ਹਰਦਿਆਲ ਸਿੰਘ ਕੰਬੋਜ ਐਮਐਲਏ ਹੈਗੇ ਆ, ਇਹ ਜਿਹੜਾ ਬ- ਬੰਦਾ ਗਰੋਵਰ ਹੈਗਾ, ਉਹਨਾਂ ਨਾਲ ਦੇਖਿਆ ਜਾਂਦਾ ਹੈਗਾ। ਜਿਹੜਾ ਦੂਜਾ ਬੰਦਾ ਫੜਿਆ ਗਿਆ, ਜਿਹੜੇ ਆਪਣੇ ਘਨੌਰ ਤੋਂ ਐਮਐਲਏ ਮਦਨ ਲਾਲ ਜਲਾਲਪੁਰ, ਉਹਨਾਂ ਦੇ ਜਿਹੜੇ ਸਰਕਾਰ ਦੇ ਵਿੱਚ ਮੌਜੂਦਾ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਹੈਗਾ, ਉਹਦਾ ਡਰਾਈਵਰ ਹੈਗਾ। ਕੀ ਉਹਨਾਂ ਨੂੰ ਨਹੀਂ ਪਤਾ? ਇਹ ਸਾਰਾ ਜਿਹੜਾ ਕੰਮ ਹੈਗਾ, ਇਹ ਹੀ ਕਰਾ ਰਹੇ ਨੇ ਰਾਜਪੁਰੇ ਦੇ ਐਮਐਲਏ ਔਰ ਘਨੌਰ ਦੇ ਐਮਐਲਏ। ਬਹੁਤ ਸ਼ਰਮ ਦੀ ਗੱਲ ਹੈ। ਪਹਿਲਾਂ ਤਰਨਤਾਰਨ ਦੇ ਵਿੱਚ ਇੱਕ ਸੌ ਤੀਹ ਮੌਤਾਂ ਹੋਈਆਂ ਨੇ। ਦੇਖੋ, ਦਾਰੂ ਬਣਾਈ ਡੁਪਲੀਕੇਟ ਇੱਕ ਅਲੱਗ ਗੱਲ ਹੈਗੀ ਹੈ। ਇੱਕ ਸੌ ਤੀਹ ਮੌਤਾਂ ਹੋਣ ਤੋਂ ਬਾਅਦ ਕੈਪਟਨ ਸਾਹਿਬ ਨੂੰ ਹਜੇ ਵੀ ਅਕਲ ਨਹੀਂ ਆਈ ਕਿ ਦਾਰੂ ਬਣਦੀ ਪਈ ਹੈ, ਫੈਕਟਰੀਆਂ ਫੜੀਆਂ ਜਾ ਰਹੀਆਂ, ਇੱਕ ਸੌ ਤੀਹ ਬੰਦੇ ਮਰ ਰਹੇ ਹੈ। ਜਿਹੜਾ ਰਾਜਾ ਆਪਣੀ ਪ੍ਰਜਾ ਦੇ ਬੰਦੇ ਮਾਰਨ ਲੱਗਿਆ ਹੋਇਆ ਹੈ ਦੇਸੀ ਦਾ ਡੁਪਲੀਕੇਟ ਦਾਰੂ ਪਿਲਾ ਪਿਲਾ ਕੇ, ਉਹਦੇ ਬਾਰੇ ਅਸੀਂ ਕੀ ਸੋਚ ਸਕਦੇ ਹੈਗੇ ਆ? ਉਹਨਾਂ ਨੂੰ ਫੜ ਕੇ ਜੇਲ੍ਹ 'ਚ ਪਾਇਆ ਜਾਵੇ। ਫਿਲਹਾਲ ਉਹਨਾਂ ਨੂੰ ਜਿਹੜੇ ਰਾਜਪੁਰੇ ਦੇ ਐਮਐਲਏ ਹੈਗੇ ਆ, ਘਨੌਰ ਦੇ ਐਮਐਲਏ ਹੈਗੇ ਆ, ਮਹਾਰਾਣੀ ਪ੍ਰਨੀਤ ਦੇ ਬਹੁਤ ਨੇੜੇ ਗ- ਗ- ਮੰਨੇ ਜਾਂਦੇ ਨੇ, ਇਹਨਾਂ ਦੋਨਾਂ ਤੋਂ ਬਰਖਾਸਤ ਕੀਤਾ ਜਾਵੇ, ਇਹਨਾਂ ਤੋਂ ਅਸਤੀਫੇ ਲਏ ਜਾਣ, ਤਾਂ ਹੀ ਤਾਂ ਹੀ ਕੋਈ ਕੋਈ ਕਾਰਵਾਈ ਅੱਗੇ ਹੋਏਗੀ। ਸਾਡੀ ਈਡੀ ਦੀ ਮੰਗ ਹੈਗੀ ਹੈ ਕਿ ਈਡੀ ਤੋਂ ਇਹਨਾਂ ਨੂੰ ਬੁਲਾ ਕੇ ਇਹਦੀ ਜਾਂਚ ਕਰਾਈ ਜਾਵੇ, ਜਿਹੜੀ ਬਣਦੀ ਕਾਰਵਾਈ ਹੈਗੀ ਇਹਨਾਂ ਦੋਸ਼ੀਆਂ ਤੇ ਕੀਤੀ ਜਾਵੇ। ਜਿਹੜੇ ਜਿਹੜੇ ਇਸ ਕੇਸ ਦੇ ਵਿੱਚ ਹੈਗੇ ਆ, ਉਹਨਾਂ ਨੂੰ ਬਿਨਾਂ ਕਿਸੇ ਪੋਲੀਟੀਕਲ ਹੈਲਪ ਤੋਂ ਉਹਨਾਂ ਦੇ ਉੱਤੇ ਐਫ ਆਈ ਆਰ ਲਾਂਚ ਕੀਤੀ ਜਾਵੇ, ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
Thank you very much.